ਹਾਂਜੀ ਸਰ।
ਮੈਂ ਸੁਨੀਲ ਲੱਖਾ, ਵੈਸੇ ਤਾਂ ਤੁਸੀਂ ਚਲੋ ਜਾਣਦੇ ਆ, ਮੈਂ Aaj Tak ਦਾ ਰਿਪੋਰਟਰ ਹਾਂ। ਮੇਰੇ ਨਾ ਘਰ 'ਤੇ ਇੱਕ ਹਮਲਾ ਹੋਇਆ। ਹਮਲਾ ਹੋਣ ਦਾ ਮਤਲਬ ਇਹ ਹੈ ਵੀ ਇੱਕ ਨਾ ਮੇਰਾ ਜਿੱਥੇ ਰੈਜ਼ੀਡੈਂਸ ਆ, ਉਹ ਗਲੀ ਬਿਲਕੁਲ ਛੋਟੀ ਆ। ਉਹਦੀ ਗਲੀ ਦੇ ਵਿੱਚ ਨਾ ਇੱਕ ਗੁੰਡਾ ਟਾਈਪ ਜਿੱਦਾਂ ਕਹਿ ਸਕਦੇ ਆਪਾਂ, ਇੱਕ ਮੁੰਡੇ ਆ ਕੁਛ 12ਵੀਂ ਦੇ ਪੜ੍ਹਦੇ ਆ, ਕੁਛ ਉਹ ਤੋਂ ਬੜੇ ਆ ਜਾਂ ਕਿੱਦਾਂ, ਉਹ ਕ੍ਰਿਕਟ ਖੇਲਣ ਦੇ ਬਹਾਨੇ ਨਾ, ਕ੍ਰਿਕਟ ਖੇਲਣ ਦੇ ਬਹਾਨੇ ਉਹ ਮਤਲਬ ਉੱਥੋਂ ਬਦਮਾਸ਼ੀ ਕਰਦੇ ਉਹ। ਚਲੋ ਮੈਂ ਉਹਨਾਂ ਨੂੰ ਇੱਕ ਦੋ ਵਾਰੀ ਉਹਦੇ ਫਾਦਰ ਨੂੰ, ਮੈਂ ਮੁੰਡਿਆਂ ਦੇ ਨੂੰ ਕਿਹਾ ਜਿਹੜੇ ਗਲੀ ਦੇ ਸੀਗੇ, ਮੈਂ ਕਿਹਾ ਇਹ ਥੋੜ੍ਹਾ ਸਮਝਾਇਆ ਕਰੋ, ਕਿਉਂਕਿ ਮੇਰੇ ਫਾਦਰ ਮਦਰ ਜਿਹੜੇ ਆ ਉਹ ਕਾਫੀ ਬਜ਼ੁਰਗ ਆ। ਮੇਰੇ ਫਾਦਰ ਵੀ 85-90 ਸਾਲ ਦੇ ਆ, ਮੇਰੀ ਮਾਤਾ ਵੀ 85 ਕੁ ਸਾਲ ਦੇ, ਮੈਂਟਲੀ ਵੀ ਥੋੜ੍ਹਾ ਇੱਦਾਂ ਹੀ ਆ, ਉਹ ਬਹਿ ਜਾਂਦੇ ਗੇਟ ਮੂਹਰੇ ਜੇ ਕਿੱਦਾਂ। ਮੈਂ ਕਿਹਾ ਯਾਰ ਸੱਟ ਚੋਟ ਲੱਗ ਜਾਊਗੀ। ਉਹ ਪਰ ਨਹੀਂ ਮੰਨੇ। ਉਹ ਹਾਰ ਕੇ ਨਾ ਆਪਣਾ ਯਾਨੀ ਕਿ ਦੱਸਣ ਲੱਗ ਪਿਆ, ਮੈਂ BSP ਦਾ ਮੈਂ ਕੋਈ ਲੀਡਰ ਹਾਂ, ਪਤਾ ਨਹੀਂ ਇੱਦਾਂ ਕਰਕੇ ਕਹਿਣ ਲੱਗ ਪਿਆ। ਬਾਅਦ 'ਚੋਂ ਪਤਾ ਕੀਤਾ ਹੈ ਤਾਂ ਹੈ ਨਹੀਂ, ਚਲੋ ਜੋ ਵੀ ਆ। ਉਹ ਲੜਕੇ ਹਟਣ ਦੀ ਬਜਾਏ ਹੋਰ ਜ਼ਿਆਦਾ ਮਤਲਬ ਲੈ ਕੇ ਆਉਣ ਲੱਗ ਪਿਆ। ਅਤੇ ਕੱਲ੍ਹ ਮੈਂ ਚਲੋ ਪ੍ਰੈਸ ਕਾਨਫਰੰਸ ਸੀਗੀ ਇੱਥੇ, ਮੈਂ ਜਾ ਗਿਆ, ਮੈਨੂੰ ਪਤਾ ਨਹੀਂ, ਮੈਂ ਜਾ ਕੇ ਆਪਣਾ ਲੱਗ ਪਿਆ ਜੋ ਵੀ ਅਖਬਾਰ ਦਾ ਜਾਂ ਚੈਨਲ ਦਾ ਕੱਟਪਟ ਕਰਨ ਲੱਗ ਪਿਆ। ਬਾਹਰ ਉਹ ਨਾ ਲੜਕੇ ਜਿਹੜੇ ਸੀਗੇ ਉਹ ਲੱਗ ਪਏ ਗਾਲਮ ਗਾਲੀ ਕਰਨ। ਪਹਿਲਾਂ ਚੀਕਾਂ।
ਕਿੰਨੇ ਕੁ ਵਜੇ ਦਾ ਟਾਈਮ ਹੈ ਜੀ?
ਇਹ ਹੋਣਾ ਮੇਰੇ ਖਿਆਲ 7 ਕੁ ਵਜੇ ਦੇ ਕਰੀਬ, 6:30 7 ਵਜੇ ਦੇ ਕਰੀਬ ਦੇ ਹੈਗਾ। ਅਤੇ ਉਸ ਤੋਂ ਬਾਅਦ ਮੇਰੇ ਬੇਟੇ ਨੇ ਪੁੱਛਿਆ ਵੀ ਤੁਸੀਂ ਕਿਉਂ ਮਤਲਬ ਇਹ ਫਾਦਰ ਨੂੰ ਕਿਉਂ ਗਾਲਾਂ ਕੱਢ ਰਹੇ ਆ? ਉਹਨਾਂ ਨੇ ਜਿੱਦਾਂ ਪਹਿਲਾਂ ਹੀ ਪ੍ਰੀ ਪਲਾਨ ਸੀਗਾ, ਉਹ ਮੁੰਡਿਆਂ ਨੇ ਕੀਤਾ ਜਾਂ ਉਹਨਾਂ ਨੇ ਡੰਡਿਆਂ ਦੇ ਨਾਲ ਜੀ ਮਤਲਬ ਇਹਦੇ ਸਿਰ ਦੇ ਵਿੱਚ ਨਾ ਉਹ ਮਾਰਿਆ। ਪਹਿਲਾਂ ਤਾਂ ਉਹ ਕੀ ਕਹਿੰਦੇ ਜਿਹੜੀ ਵਿਕਟ ਮਾਰੀ ਅਤੇ ਇਹ ਫੱਟੜ ਹੋ ਗਿਆ, ਇਹਦਾ ਸਿਰ ਫਟ ਗਿਆ, ਇਹ ਮਤਲਬ ਬੇਹੋਸ਼ ਜਿਹਾ ਹੋ ਗਿਆ। ਉਸ ਤੋਂ ਬਾਅਦ ਮੇਰਾ ਦੂਸਰਾ ਬੇਟਾ ਕੁਦਰਤੀ ਕਾਰਪੋਰੇਸ਼ਨ 'ਚ ਕੰਮ ਕਰਦਾ, ਉਹ ਆਇਆ। ਜਦੋਂ ਉਹ ਆਇਆ ਅਤੇ ਉਹਨੂੰ ਦੇਖਿਆ, ਉਹਨੂੰ ਪਤਾ ਨਹੀਂ ਸੀ ਵੀ ਇਹਦੇ ਸਿਰ 'ਤੇ ਡੰਡਾ ਵੱਜਿਆ ਜਾਂ ਕੁਛ ਕੀ ਮਾਰਿਆ। ਉਹਦੇ ਵੀ ਇੱਦਾਂ ਹੀ ਹੋ ਗਿਆ, ਉਹਦੇ ਵੀ ਸਿਰ 'ਚ ਆਉਂਦਿਆਂ ਨੂੰ ਉਹਨਾਂ ਕੋਈ ਗੱਲ ਨਹੀਂ ਪੁੱਛੀ, ਉਹਦੇ ਵੀ ਸਿਰ 'ਚ ਮਾਰ ਦਿੱਤਾ। ਦੋਨੇ ਹੀ ਸੁੰਨ ਹੋ ਗਏ। ਜਦੋਂ ਰੌਲਾ ਪਿਆ ਥੋੜ੍ਹਾ ਜਿਹਾ ਤਾਂ ਮੈਂ ਬਾਹਰ ਆਇਆ, ਮੈਨੂੰ ਪਤਾ ਨਹੀਂ ਸੀ ਵੀ ਇਹਨਾਂ ਨੇ ਸਿਰ 'ਤੇ ਇਹਨਾਂ ਡੰਡਿਆਂ ਨਾਲ ਅਟੈਕ ਕੀਤਾ ਜਾਂਦਾ। ਉਹਨਾਂ ਨੇ ਮੇਰੇ ਵੀ ਸਿਰ 'ਤੇ, ਅਸੀਂ ਤਿੰਨੇ ਫੱਟੜ ਹੋ ਗਏ, ਸਾਨੂੰ ਦਿਸੇ ਕੁਛ ਨਾ, ਮਤਲਬ ਅੱਖਾਂ ਮੂਹਰੇ ਹਨੇਰਾ ਆ ਗਿਆ। ਅਸੀਂ ਆਪਣੇ ਘਰ ਦੇ ਅੰਦਰ ਆ ਗਏ। ਜੋ ਗੇਟ ਦੇ ਅੰਦਰ ਆਏ ਹਾਂ ਤਾਂ ਸਾਨੂੰ ਇਹਨਾਂ ਨੇ ਮਤਲਬ ਸਾਰਿਆਂ ਨੇ, ਜਿੰਨੇ ਮੁੰਡੇ ਸੀ, ਕੁਛ ਲੇਡੀਜ਼ ਆ ਗਏ, ਸਾਰਿਆਂ ਨੇ ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ। ਮਤਲਬ ਅਸੀਂ ਬੁਰੀ ਤਰ੍ਹਾਂ ਨਾਲ ਉੱਥੇ ਜ਼ਖਮੀ ਹੋ ਗਏ, ਬੇਹੋਸ਼ ਹੋ ਗਏ, ਤਾਂ ਫਿਰ ਇਹ ਮਤਲਬ ਚਲੇ ਇੱਟਾਂ ਰੋੜੇ ਜਾਂ ਜੋ ਵੀ ਸੀਗਾ ਇਹਨਾਂ ਨੇ।
ਕੀ ਇਹਦੇ ਸੰਬੰਧਿਤ ਆਪਾਂ ਪੁਲਿਸ ਥਾਣੇ ਨੂੰ ਕੋਈ ਸੂਚਨਾ ਦਿੱਤੀ ਹੈ?
ਉਹ ਮਤਲਬ ਜਦੋਂ ਇਹ ਰੌਲਾ ਪਾ ਰਹੇ ਸੀ, ਪਹਿਲਾਂ ਹੀ ਮੈਂ ਪੁਲਿਸ ਥਾਣੇ ਮਤਲਬ ਡਿਪਟੀ ਸਾਹਿਬ ਨੂੰ ਫੋਨ ਕਰ ਦਿੱਤਾ ਸੀ ਵੀ ਮੇਰੇ ਘਰ ਦੇ ਬਾਹਰ ਨਾ ਇਹ ਲੜਕੇ ਕ੍ਰਿਕਟ ਖੇਲਣੇ ਦੇ ਬਹਾਨੇ ਨਾ ਇਹ ਗੁੰਡਾਗਰਦੀ ਕਰਦੇ ਪਏ, ਤੁਸੀਂ ਕੋਈ ਮੁਲਾਜ਼ਮ ਭੇਜੋ, ਕਿਉਂਕਿ ਅੱਗੇ ਵੀ ਇੱਕ ਵਾਰ ਮੈਂ PCR ਵਾਲਿਆਂ ਨੂੰ ਕਿਹਾ ਸੀਗਾ ਵੀ ਰੌਂਡ ਰੱਖਿਆ ਕਰੋ, ਇੱਥੇ ਬਹੁਤ ਗੁੰਡਾਗਰਦੀ ਹੁੰਦੀ ਹੈ ਕ੍ਰਿਕਟ ਜਾਂ ਫੁੱਟਬਾਲ ਖੇਡਣ ਦੇ ਨਾਮ ਤੇ। ਉਹ ਵੀ ਆਏ ਸੀ, ਪਰ ਉਹ ਜਿਹੜੇ ਬੰਦੇ ਇਹ ਸੀ, ਇਹ ਉਹਨਾਂ ਨੂੰ ਵੀ ਪੈ ਗਏ ਸੀਗੇ, ਮਤਲਬ ਉਹਨਾਂ ਨਾਲ ਹੱਥੋਂ ਪਾਈ ਗਾਲਮ ਗਾਲੀ ਹੋਈ ਹੈ ਜਾਂ ਕਿੱਦਾਂ, ਤੇ ਉਹ ਕਹਿੰਦੇ ਤੁਹਾਡੇ ਵਿਰੁੱਧ SSP ਸਾਹਿਬ ਨੂੰ ਕੰਪਲੇਂਟ ਦੇਵਾਂਗੇ, ਇਹ ਕਰਾਂਗੇ, ਦੇਣ ਵੀ ਗਏ ਆ ਇਹ ਕੁਝ, ਠੀਕ ਹੈ ਜੀ। ਔਰ ਜ਼ਿਆਦਾ ਇਹ ਲੇਡੀਜ਼ ਨੂੰ ਮੂਹਰੇ ਰੱਖ ਕੇ ਗੁੰਡਾਗਰਦੀ ਮੁੰਡੇ ਕਰਦੇ ਆ, ਜਦੋਂ ਹੁੰਦਾ ਤਾਂ ਉਹ ਗਾਹਾਂ ਤੀਵੀਆਂ ਨੂੰ ਮਤਲਬ ਲੇਡੀਜ਼ ਵਗੈਰਾ ਕਰਦਾ, ਤਾਂ ਕਿ ਅਸੀਂ ਕੁਝ ਕਰ ਨਾ ਸਕੀਏ ਜਾਂ ਕੁਝ ਬੋਲ ਨਾ ਸਕੀਏ।
ਕੀ ਹਜੇ ਤੱਕ ਕੋਈ ਪੁਲਿਸ ਅਧਿਕਾਰੀ ਨੇ ਤੁਹਾਡੇ ਤੱਕ ਪਹੁੰਚ ਕੀਤੀ ਹਜੇ ਤੱਕ?
ਰਾਤੀ ਆਏ ਸੀ ਪੁਲਿਸ ਮੁਲਾਜ਼ਮ ਜਿਹੜੇ ਮਾਡਲ ਟਾਊਨ ਦੇ, ਤੇ ਬਾਕੀ ਦੇਖੋ ਹੁਣ MLR ਵਗੈਰਾ ਕੱਢਦੇ ਆ, ਤਾਂ ਹੁਣ ਅਜੇ ਕੋਈ।
ਤੇ ਆਪਾਂ ਪ੍ਰਸ਼ਾਸਨ ਕੋਲੋਂ, ਪੁਲਿਸ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹਾਂ?
ਬਸ ਇਹੀ ਮੰਗ ਕਰਦੇ, ਇਦਾਂ ਦੀ ਗੁੰਡਾਗਰਦੀ ਜੇ ਸਾਡੇ ਨਾਲ ਹੀ ਹੋਣ ਲੱਗ ਪਈ, ਅਸੀਂ ਰੋਜ਼ ਫੀਲਡ 'ਚ ਕਰਦੇ ਹਾਂ, ਫਿਰ ਤਾਂ ਸਾਨੂੰ ਜਣਾ ਖਣਾ ਆ ਕੇ ਕਰੂਗਾ, ਅਸੀਂ ਫਿਰ ਕੰਮ ਕਰਨ ਜੋਗੇ ਨਹੀਂ ਰਹੇ ਅਸੀਂ। ਜੇ ਸਾਡੇ ਤੇ ਘਰ 'ਚ ਹੀ ਹਮਲਾ ਹੁੰਦਾ ਰਿਹਾ ਜਾਂ ਸਾਡੇ ਅਸੀਂ ਫੱਟੜ ਹੁੰਦੇ ਰਹੇ, ਫਿਰ ਅਸੀਂ ਕਿਸੇ ਨੂੰ ਇਨਸਾਫ ਨਹੀਂ ਦਵਾ ਸਕਦੇ। ਅਸੀਂ ਤਾਂ ਆਪਣੇ ਮਤਲਬ ਮੈਨੂੰ ਤਾਂ ਇਦਾਂ ਲੱਗ ਰਿਹਾ ਵੀ ਜਿੱਦਾਂ ਉਹਨਾਂ ਨੂੰ ਸਮਝਾਉਣ ਦੇ ਬਾਵਜੂਦ ਵੀ ਕੋਈ ਗੱਲਬਾਤ ਨਹੀਂ ਉਹਨਾਂ ਦੇ ਪੱਲੇ ਪੈ ਰਹੀ ਜਾਂ ਕੁਝ ਵੀ। ਦੂਸਰਾ ਇਹ ਆ ਵੀ ਦੇਖੋ, ਜਿਸ ਹਿਸਾਬ ਨਾਲ ਉਹਨਾਂ ਨੇ ਅਟੈਕ ਕੀਤਾ ਸਾਡੇ ਤੇ, ਮੈਨੂੰ ਲੱਗਦਾ ਨਹੀਂ ਵੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕੋਈ ਕੋਈ ਪੱਤਰਕਾਰ ਜਿਹੜਾ ਹੈ ਨਾ ਕੋਈ ਸੁਰੱਖਿਅਤ ਹੈਗਾ, ਚਾਹੇ ਉਹ ਮੈਂ ਇਲੈਕਟ੍ਰੋਨਿਕ ਮੀਡੀਆ ਤੋਂ ਆ, ਚਾਹੇ ਪ੍ਰਿੰਟ ਮੀਡੀਆ ਆ, ਚਾਹੇ ਉਹ ਸੋਸ਼ਲ ਮੀਡੀਆ ਆ, ਕੋਈ ਵੀ ਮਤਲਬ ਤੁਸੀਂ ਲੈ ਲਓ ਵੀ ਮੀਡੀਆ ਹੈਗਾ ਨਾ, ਮਤਲਬ ਇਸ ਵੇਲੇ ਨਹੀਂ ਆ ਕੋਈ ਵੀ ਸੁਰੱਖਿਅਤ, ਜਿਸ ਹਿਸਾਬ ਨਾਲ ਅਟੈਕ ਹੋਇਆ ਔਰ ਬੜੀ ਦੁੱਖ ਵਾਲੀ ਗੱਲ ਆ। ਮੈਂ ਤਾਂ ਕਹਿੰਦਾ ਸਾਰਿਆਂ ਨੂੰ ਇਹ ਜਿੰਨੇ ਵੀ ਪੱਤਰਕਾਰ ਹੁਣ ਸੋਚਣਾ ਚਾਹੀਦਾ, ਕਿਉਂਕਿ ਪਹਿਲਾਂ ਵੀ ਇਦਾਂ ਦੀਆਂ ਵਾਰਦਾਤਾਂ ਹੋਈਆਂ, ਹੁਣ ਇਹ ਗੁੰਡਾ ਲੋਕਾਂ ਤੇ ਹੋਣਾ ਚਾਹੀਦਾ ਹੈ।
ਜਿਹੜਾ ਪੱਤਰਕਾਰ ਸੁਨੀਲ ਲਾਖਾ ਤੇ ਉਹਦੀ ਫੈਮਿਲੀ ਤੇ ਕਾਤਲਾਂ ਨਾਲ ਹਮਲਾ ਹੋਇਆ ਸੀਗਾ, ਉਹਦੇ ਸੰਬੰਧਿਤ ਸਿਵਲ ਹਸਪੀਟਲ ਪ੍ਰਸ਼ਾਸਨ ਵੱਲੋਂ ਹਜੇ ਤੱਕ ਕੀ ਕਾਰਵਾਈ ਕੀਤੀ ਗਈ ਹੈ?
ਸਤਿ ਸ਼੍ਰੀ ਅਕਾਲ ਜੀ, ਮੈਂ doctor Swati, civil hospital Hoshiarpur SMO incharge. ਜਿਵੇਂ ਕਿ ਤੁਸੀਂ ਦੱਸਿਆ ਹੈਗਾ ਕਿ ਪੱਤਰਕਾਰਾਂ ਤੇ ਕੱਲ ਰਾਤ ਨੂੰ ਹਮਲਾ ਹੋਇਆ ਤੇ ਉਹ ਸਾਡੇ ਹਸਪੀਟਲ 'ਚ ਆਏ ਸੀਗੇ ਐਮਰਜੈਂਸੀ ਦੇ ਵਿੱਚ ਔਰ ਉਹਨਾਂ ਤੇ ਮੈਡੀਕਲ ਏਡ ਦੇ ਕੇ ਉਹਨਾਂ ਦਾ ਪਰਚਾ ਕੱਟਤਾ ਗਿਆ ਸੀ। ਤਿੰਨੋਂ ਤਿੰਨ ਲੋਕ ਸੀਗੇ ਇੱਕੋ ਫੈਮਿਲੀ ਦੇ ਤੇ ਪਰਚਾ ਆਨਲਾਈਨ ਵੀ ਹੋ ਗਿਆ ਹੈਗਾ, ਟ੍ਰੀਟਮੈਂਟ ਉਹਨਾਂ ਦੀ ਚੱਲ ਰਹੀ ਹੈ।
ਇਸ ਟਾਈਮ ਮਰੀਜ਼ਾਂ ਦੇ ਤਿੰਨਾਂ ਦੇ ਕੀ ਹਾਲਾਤ ਹੈਗੇ ਆ?
ਸਾਡੇ ਕੋਲ ਜਿਹੜੇ ਤਿੰਨ ਮਰੀਜ਼ ਹੈਗੇ, ਇੱਕ ਮਿਸਟਰ ਸੁਨੀਲ ਕੁਮਾਰ ਹੈ, ਮਿਸਟਰ ਦੀਪਕ ਤੇ ਮਿਸਟਰ ਕਰਨ, ਇਹ ਤਿੰਨੋਂ ਐਡਮਿਟਡ ਹੈ। ਸੁਨੀਲ ਕੁਮਾਰ ਜੀ ਦੇ ਤੇ ਸਿਰ ਤੇ ਸੱਟ ਜਿਸ ਤਰ੍ਹਾਂ ਲੱਗੀ ਹੋਈ ਹੈ, ਉਹ ਜ਼ਖਮ ਨਹੀਂ ਹੈਗਾ। ਬਾਕੀ ਦੋ ਦੇ ਜ਼ਖਮ ਵੀ ਹੈਗੇ ਆ, ਸਿਰ ਤੇ ਟਾਂਕੇ ਲੱਗੇ ਹੈਗੇ ਆ ਤੇ ਉਹਨਾਂ ਦੇ ਆਰਥੋ ਓਪੀਨੀਅਨ ਔਰ ਸਰਜੀਕਲ ਓਪੀਨੀਅਨ ਰੱਖੇ ਗਏ ਹੈਗੇ ਆ ਤੇ ਅੱਜ ਉਹਨਾਂ ਦੇ ਐਕਸ-ਰੇਜ਼ ਵਗੈਰਾ ਹੋ ਜਾਣਗੇ। ਅਦਰਵਾਈਜ਼ ਜਿਹੜੀ ਮੈਡੀਕਲ ਟ੍ਰੀਟਮੈਂਟ ਹੈਗੀ ਹੈ, ਉਹ ਚੱਲਦੀ ਪਈ ਹੈ।
ਹਾਂਜੀ, ਬੀਤੀ ਰਾਤ ਜਿਹੜਾ ਸੁਨੀਲ ਲਾਖਾ ਤੇ ਉਹਦੇ ਲੜਕਿਆਂ ਦੋਨਾਂ ਤੇ ਹਮਲਾ ਹੋਇਆ ਆ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਜੋ ਲੇਟ ਆਵਰ ਉੱਥੇ ਸੁਭਾਸ਼ ਨਗਰ ਦੇ ਵਿੱਚ ਜਿਹੜਾ ਪੱਤਰਕਾਰ ਹੈ ਆਪਣੇ ਹੈਗੇ ਭਰਾ ਸੁਨੀਲ ਲਾਖਾ ਜੀ, ਇਹ ਇਹਨਾਂ ਦੇ ਤੇ ਔਰ ਇਹਨਾਂ ਦੇ ਦੋ ਬੇਟੇ ਆ, ਦੀਪਕ ਲਾਖਾ ਔਰ ਕਰਨ ਲਾਖਾ। ਇਹਨਾਂ ਦੇ ਮਹੱਲੇ ਦੇ ਵਿੱਚ ਹੀ ਇਹਨਾਂ ਦਾ ਆਪਸ ਵਿੱਚ ਕਿਸੇ ਗਲੀ ਦੇ ਵਿੱਚ ਬੱਚੇ ਜੋ ਖੇਡਦੇ ਸੀਗੇ, ਉਸ ਤੋਂ ਇਹ ਲੜਾਈ ਝਗੜਾ ਹੋਇਆ। ਇਹ ਲੜਾਈ ਝਗੜੇ ਦੇ ਵਿੱਚ ਸੁਨੀਲ ਲਾਖਾ ਜੀ ਔਰ ਉਹਨਾਂ ਦੇ ਦੋ ਬੱਚੇ ਹਸਪੀਟਲ 'ਚ ਐਡਮਿਟ ਆ। ਮੈਂ ਉਹਨਾਂ ਨੂੰ ਪੁੱਛਗਿੱਛ ਲਈ ਇੱਥੇ ਹਸਪੀਟਲ ਦੇ ਵਿੱਚ ਵੀ ਅਸੀਂ ਮੌਜੂਦ ਹੀ ਆ ਔਰ ਐਮਐਲਆਰ ਆਈ ਹੈ। ਐਮਐਲਆਰ ਦੇ ਮੁਤਾਬਕ ਜੋ ਕਾਰਵਾਈ ਬਣਦੀ ਹੈ, ਅਸੀਂ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਵਾਂਗੇ ਔਰ ਉਹਨਾਂ ਨੂੰ ਬਣਦੀ ਕਾਨੂੰਨੀ ਕਾਰਵਾਈ ਅਮਲ ਚ ਲਿਆਂਦੀ।
ਸਰ, ਮਾਡਲ ਕੋਡ ਆਫ ਕੰਡਕਟ ਲਾਗੂ ਹੋਣ ਤੋਂ ਬਾਅਦ ਲਗਾਤਾਰ ਹਮਲੇ ਹੋ ਰਹੇ ਨੇ। ਪਹਿਲਾਂ ਡਾਕਟਰ ਸਾਹਿਬ ਤੇ ਹਮਲਾ ਹੋ ਜਾਂਦਾ ਹੈ, ਫਿਰ ਸੀਨੀਅਰ ਪੱਤਰਕਾਰ ਤੇ ਹਮਲਾ ਹੋ ਜਾਂਦਾ ਹੈ। ਕਿਸ ਤਰੀਕੇ ਨਾਲ ਦੇਖਦੇ ਹੋ, ਸੁਰੱਖਿਆ ਵਿਵਸਥਾ ਤੇ ਕਿਤੇ ਖਾਮੀਆਂ ਰਹਿ ਰਹੀਆਂ?
ਨੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਬੱਚੇ ਗਲੀ ਦੇ ਵਿੱਚ, ਇਹਨਾਂ ਦਾ ਗਲੀ ਦੇ ਵਿੱਚ ਹੀ ਘਰ ਹੈ ਔਰ ਉੱਥੇ ਬੱਚੇ ਗਲੀ ਦੇ ਵਿੱਚ, ਇਹ ਕਹਿੰਦੇ ਬੱਚਿਆਂ ਦੀ ਕੋਈ ਪ੍ਰੋਬਲਮ ਨਹੀਂ, ਲੇਕਿਨ ਜਦੋਂ ਵੱਡੇ ਮੈਰਿਡ ਬੰਦੇ ਖੇਡਦੇ ਆ ਤੇ ਉਹਦੇ ਨਾਲ ਮਹੱਲੇ ਦੇ ਵਿੱਚ ਕੋਈ ਭੰਨ ਤੋੜ ਹੁੰਦੀ ਆ, ਕਿਸੇ ਦਾ ਦਰਵਾਜ਼ਾ ਟੁੱਟਦਾ, ਕੋਈ ਖਿੜਕੀ ਟੁੱਟਦੀ, ਉਸ ਗੱਲ ਦੇ ਰੋਸ ਵਜੋਂ ਇੰਨੀ ਸੁਨੀਲ ਲੱਖਾ ਜੀ ਨੇ ਆਬਜੈਕਸ਼ਨ ਜ਼ਾਹਰ ਕੀਤਾ। ਉਸ ਸੰਬੰਧੀ ਅਸੀਂ ਇਨਕੁਆਇਰੀ ਕਰ ਰਹੇ ਹਾਂ, ਵੈਰੀਫਾਈ ਕਰਕੇ ਜੋ ਬਣਦੀ ਕਾਰਵਾਈ ਉਹ ਅਮਲ ਚ ਲਿਆਂਦੀ ਜਾਵੇਗੀ।
ਸੀਨੀਅਰ ਸਿਟੀਜ਼ਨ ਨੂੰ ਡਿਸਟਰਬ ਕਰਨ ਦਾ ਜਾਂ ਫਿਰ ਪਰੇਸ਼ਾਨ ਕਰਨ ਦਾ ਵੀ ਧਾਰਾਵਾਂ ਜੋੜੀਆਂ ਜਾਣਗੀਆਂ ਨਾਲ?
ਹਾਂਜੀ, ਬਣਦੀ ਕਾਨੂੰਨੀ ਕਾਰਵਾਈ ਅਮਲ ਚ ਲਿਆਂਦੀ ਜਾਵੇਗੀ।